ਲੋਕ ਸਭਾ ਚੁਣਾਵਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਪਣਾ ਚੁਣਾਵੀ ਉਮੀਦਵਾਰ ਐਲਾਨਿਆ ਗਿਆ ਹੈ, ਜਿਨ੍ਹਾਂ ਵੱਲੋਂ ਜਿੱਥੇ ਆਪਣੇ ਮੈਂਬਰਾਂ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੂੰ ਨਾਲ ਲੈ ਕੇ ਉਹ ਗੁਰਦੁਆਰਾ ਸ਼੍ਰੀ ਬਾੜ ਸਾਹਿਬ ਵਿਖੇ ਨਤਮਸਤਕ ਹੋਏ, ਉੱਥੇ ਉਹਨਾਂ ਨੇ ਭੋਆ ਖੇਤਰ ਦਾ ਦੌਰਾ ਵੀ ਕੀਤਾ। ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਜਨਤਾ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਜਨਤਾ ਨੇ ਅੱਜ ਤੱਕ ਹਰ ਪਾਰਟੀ ਨੂੰ ਮੌਕਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਇੱਕ ਯੁਵਾ ਨੇਤਾ ਹਾਂ ਤੇ ਲੋਕਾਂ ਦੀਆਂ ਜ਼ਰੂਰਤਾਂ, ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਉਹਨਾਂ ਨੇ ਕਿਹਾ ਕਿ ਲੋਕੀ ਮੈਨੂੰ ਇੱਕ ਵਾਰ ਆਪਣਾ ਸਹਿਯੋਗ ਦੇ ਕੇ ਜੇਤੂ ਬਣਾਉਣ ਤਾਂ ਕਿ ਉਹ ਲੋਕਾਂ ਦੀ ਸੇਵਾ ਵਾਸਤੇ ਲੋਕਾਂ ਦੇ ਨਾਲ ਰਹਿਣ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਲੋਕਾਂ ਦੀ ਤਕਲੀਫ ਨੂੰ ਨਹੀਂ ਸਮਝ ਰਹੀ, ਨਾ ਹੀ ਹੋਰ ਪਾਰਟੀਆਂ ਨੂੰ ਇਸ ਚੀਜ਼ ਦਾ ਅਹਿਸਾਸ ਹੈ। ਆਮ ਆਦਮੀ ਪਾਰਟੀ ਤੁਹਾਡੀ ਲੋਕਾਂ ਦੀ ਪਾਰਟੀ ਹੈ ਤੇ ਲੋਕਾਂ ਦੀ ਪਾਰਟੀ ਨੂੰ ਉਹ ਮਜ਼ਬੂਤੀ ਦੇਣ ਵਿੱਚ ਵਿਸ਼ਵਾਸ ਰੱਖਦੇ ਨੇ। ਇਸ ਮੌਕੇ ਤੇ ਨਾਲ ਰਹਿਣ ਵਾਲੇ ਪੰਜਾਬ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵੀ ਇਹ ਭਰੋਸਾ ਦਿਲਾਇਆ ਹੈ ਕਿ ਲੋਕ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਰੱਖਦੇ ਨੇ ਤੇ ਆਮ ਆਦਮੀ ਪਾਰਟੀ ਨੂੰ ਉਹ ਹੋਰ ਮਜ਼ਬੂਤੀ ਦੇਣ ਖਾਤਰ ਆਪਣਾ ਸਹਿਯੋਗ ਦੇਣਗੇ ਤੇ ਉਹਨਾਂ ਨੂੰ ਇਹ ਪੂਰਾ ਭਰੋਸਾ ਹੈ ਕਿ ਉਹ ਸ਼ੈਰੀ ਕਲਸੀ ਨੂੰ ਵੀ ਜੇਤੂ ਬਣਾਉਣਗੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪਚੱਤਰ ਸਾਲਾਂ ਤੋਂ ਸਾਡੇ ਗੁਰਦਾਸਪੁਰ ਦੇ ਲੋਕ ਸਭਾ ਵਾਲੇ ਹਲਕੇ ਦਾ ਹਰ ਇੱਕ ਨੂੰ ਮੌਕਾ ਦਿੱਤਾ। ਗੁਰਦਾਸਪੁਰ ਦੇ ਵਿੱਚ ਮੁੱਦੇ ਹੀ ਮੁੱਦੇ ਨੇ ਜੀ, ਪਰ ਦੁੱਖ ਦੀ ਗੱਲ ਇਹ ਹੈ, ਇੱਥੋਂ ਦਾ ਮੁੱਦਾ ਕਿਸੇ ਨੇ ਅੱਜ ਤੱਕ ਰੱਖਿਆ ਨਹੀਂ। ਜੇ ਅਕਾਲੀ ਦਲ ਬੀਜੇਪੀ ਦਾ ਲੀਡਰ ਬਣਦਾ ਸੀ ਐਮਪੀ, ਉਹਨੂੰ ਭੇਜਿਆ, ਉਹਨੇ ਕੋਈ ਮੁੱਦੇ ਨਹੀਂ ਚੁੱਕੇ। ਜੇ ਕਾਂਗਰਸ ਦੇ ਭੇਜੇ, ਉਹਨਾਂ ਨੇ ਕੋਈ ਮੁੱਦੇ ਨਹੀਂ ਚੁੱਕੇ। ਸੋ ਕਹਿਣ ਦਾ ਭਾਵ ਹੁਣ ਸਮਾਂ ਹੈ, ਅੱਜ ਆਮ ਘਰਾਂ ਦੇ ਜਵਾਕ ਅੱਗੇ ਆਏ ਨੇ। ਜੇ ਚਾਹੁੰਦੇ ਆ ਗੁਰਦਾਸਪੁਰ ਲੋਕ ਸਭਾ ਦੀ ਤਰੱਕੀ ਚਾਹੁੰਦੇ ਆ, ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਇਓ, ਨਹੀਂ ਤੇ ਨਾ ਵੋਟ। ਮੈਂ ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਸਭ ਤੋਂ ਪਹਿਲਾਂ ਰੁਜ਼ਗਾਰ ਜ਼ਰੂਰੀ ਹੈ। ਮਹਿੰਗਾਈ ਕਿਸ ਕਦਰ ਵੱਧ ਰਹੀ ਹੈ? ਪੈਟਰੋਲ ਕਿੱਥੇ ਆ, ਡੀਜ਼ਲ ਕਿੱਥੇ ਆ, ਸਿਲੰਡਰ ਕਿੱਥੇ ਆ? ਇੰਡਸਟਰੀ ਕੋਈ ਆਈ ਨਹੀਂ। ਜਿਹੜੀ ਇੱਥੇ ਸਾਡੇ ਧਾਰੀਵਾਲ ਇੱਕ ਉੱਨ ਮਿਲ ਸੀ, ਉਹ ਵੀ ਬੰਦ ਕਰ ਦਿੱਤੀ। ਕਈ ਹਜ਼ਾਰਾਂ ਦੇ ਕਰੀਬ ਉੱਥੇ ਲੋਕ ਕੰਮ ਕਰਦੇ ਸੀ। ਇਹ ਬਾਰਡਰ ਏਰੀਆ ਹੈ, ਇੱਥੇ ਪਿੰਡਾਂ ਦੀ ਸਮੱਸਿਆ ਅਲੱਗ ਹੈ, ਸ਼ਹਿਰ ਦੀ ਸਮੱਸਿਆ ਅਲੱਗ ਹੈ। ਪਰ ਮੈਂ ਤੁਹਾਨੂੰ ਦੱਸਦਾ, ਅੱਜ ਤੱਕ ਅਸੀਂ ਵਾਂਝੇ ਹੀ ਰਹਿ ਚੁੱਕੇ ਸਾਂ, ਕਿਉਂਕਿ ਇੱਥੋਂ ਦੀ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਸੀ। ਜੇ ਬਣਾ ਕੇ ਭੇਜਦੇ ਸਾਂ, ਉਹ ਜਾ ਕੇ ਫਿਰ ਸੌਂ ਹੀ ਜਾਂਦੇ ਸੀ। ਪਰ ਮੈਂ ਵਾਅਦਾ ਕਰਦਾ, ਮੈਂ ਵਾਅਦਾ ਕਰਦਾ ਇਹਨਾਂ ਨਾਲ, ਇਹ ਆਪ ਮਹਿਸੂਸ ਕਰਨਗੇ ਵੀ ਵਾਕਿਆ ਹੀ ਜੇ ਹੁਣ ਕਿਸੇ ਨੂੰ ਭੇਜਿਆ ਤੇ ਵਾਕਿਆ ਹੀ ਸਾਡੇ ਗੁਰਦਾਸਪੁਰ ਦੀ ਗੱਲ ਜਿਹੜੀ ਹੈ ਦਿੱਲੀ ਚੱਲ ਰਹੀ।
ਕਿਸ ਅਲਾਈਅੰਸ ਦਾ ਹਿੱਸਾ ਹੋਏਗੀ ਤੁਹਾਡੀ ਜਿੱਤੀ ਹੋਈ ਸੀਟ?
ਦੇਖੋ ਜੀ, ਇਹ ਤੇ ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਤੇ ਅਸੀਂ ਆਪ ਇਲੈਕਸ਼ਨ ਜਿਹੜੀ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ।
ਲਾਂਗੇ ਬੈਠ ਹਾਂਜੀ ਮੰਤਰੀ ਸਾਹਿਬ, ਅ, ਕਾ- ਅ, ਆਮ ਆਦਮੀ ਪਾਰਟੀ ਵੱਲੋਂ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ ਔਰ ਅ, ਗੁਰਦਾਸਪੁਰ ਦੀ ਸੀਟ ਤੋਂ ਵਿਧਾਇਕ ਵ- ਸ਼- ਅ, ਕਲਸੀ ਜੀ ਨੂੰ ਜਿਹੜੀ ਟਿਕਟ ਦੇ ਕੇ ਨਵਾਜਿਆ ਗਿਆ ਔਰ ਪਠਾਨਕੋਟ ਦਾ ਦੌਰਾ ਪਹਿਲਾਂ ਉਹਨਾਂ ਦਾ, ਕੀ ਕਹਿਣਾ ਚਾਹੋਗੇ?
ਅੱਛਾ, ਅੱਛਾ, ਅੱਛਾ। ਅ, ਸਭ ਤੋਂ ਪਹਿਲੇ ਤੇ ਇਹ ਹੈ ਕਿ ਮੇਰਾ ਖਿਆਲ ਹੈ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ 'ਚ ਪਹਿਲੀ ਵਾਰ ਕੋਈ ਨੌਜਵਾਨ ਚਿਹਰਾ ਕਿਸੇ ਪਾਰਟੀ ਨੇ ਦਿੱਤਾ। ਇਹ ਸਾਡੇ ਸਭ ਲਈ ਖੁਸ਼ੀ ਦੀ ਗੱਲ ਹੈ ਔਰ ਵਿਸ਼ੇਸ਼ ਤੌਰ ਤੇ ਉਹ ਅ, ਬਟਾਲੇ ਦੇ ਵਿਧਾਇਕ ਵੀ ਨੇ ਔਰ ਐਨਰਜੈਟਿਕ ਨੌਜਵਾਨ ਨੇ। ਸੋ ਅ, ਅੱਜ ਉਹਨਾਂ ਦੀ ਪਹਿਲੀ ਜਿਹੜੀ ਰੈਲੀ ਸੀਗੀ, ਉਹ ਹਲਕੇ ਭੋਏ ਤੋਂ ਦੀ ਸ਼ੁਰੂਆਤ ਕੀਤੀ ਆ ਔਰ ਤੁਸੀਂ ਦੇਖਿਆ ਵੀ ਅੱਜ ਹਜ਼ਾਰਾਂ ਦੀ ਗਿਣਤੀ 'ਚ ਹਲਕੇ ਭੋਏ ਦੇ ਦੇਸ਼ ਭਗਤ ਲੋਕ, ਚੇਤਨ ਲੋਕ, ਸੂਝਵਾਨ ਲੋਕ, ਚਾਹੇ ਮਹਿਲਾਵਾਂ ਸਾਡੀਆਂ ਭੈਣਾਂ ਹੋਣ, ਮਾਵਾਂ, ਚਾਹੇ ਬਜ਼ੁਰਗ ਹੋਣ, ਨੌਜਵਾਨ, ਹਰ ਤਬਕੇ ਦੇ ਲੋਕ ਜਿਹੜੇ ਆ ਉਹ ਅੱਜ ਰੈਲੀ 'ਚ ਆਏ ਆ। ਸੋ ਅ, ਦੋ ਗੱਲਾਂ ਨੇ। ਇੱਕ ਪਾਸੇ ਤਾਂ ਅਸੀਂ ਪਚੱਤਰ ਸਾਲ ਜਿਨ੍ਹਾਂ ਲੋਕਾਂ ਨੂੰ ਬਾਗਡੋਰ ਸੰਭਾਲ ਕੇ ਇਸ ਪਾਰਲੀਮੈਂਟ ਦੇ ਅੰਦਰ ਭੇਜਦੇ ਰਹੇ ਹਾਂ, ਅੱਜ ਉਹਨਾਂ ਦੇ ਸਾਹਮਣੇ ਵੀ, ਪਬਲਿਕ ਦੇ ਸਾਹਮਣੇ ਇੱਕ ਪ੍ਰਸ਼ਨ ਹੈ ਕਿ ਉਹ ਪਚੱਤਰ ਸਾਲਾਂ ਦੀ ਹਕੂਮਤ ਔਰ ਦੋ ਸਾਲਾਂ ਦੇ ਦੌਰਾਨ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸਨ, ਤੇ ਸਭ ਤੋਂ ਵੱਡਾ ਵਾਅਦਾ ਇਸ ਪੰਜਾਬ ਦੇ ਅੰਦਰ ਜਦੋਂ ਅਸੀਂ ਬਿਜਲੀ ਗਰੰਟੀ ਦੀ ਗੱਲ ਕਰਦੇ ਹਾਂ ਤੇ ਮਖੌਲ ਕਰਦੇ ਸੀ ਵਿਰੋਧੀ ਸਾਨੂੰ ਵੀ ਕਦੀ ਬਿਜਲੀ ਵੀ ਐਡੀ ਮਾਫ ਹੋ ਸਕਦੀ ਹੈ ਜਾਂ ਸਭ ਲੋਕਾਂ ਦੀ ਹੋ ਸਕਦੀ ਹੈ। ਔਰ ਅਸੀਂ ਤਲੀ ਤੇ ਸਰੋਂ ਜਮਾ ਕੇ ਦੱਸਿਆ, ਪੰਜਾਬ ਦੇ ਵਿੱਚ ਨੱਬੇ ਫੀਸਦੀ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ। ਔਰ ਆਮ ਆਦਮੀ ਕਲੀਨਿਕ ਨੇ ਹਰ ਗਰੀਬ, ਆਮ ਹਰ ਬੰਦਾ ਉੱਥੋਂ ਜਿਹੜਾ ਆ ਉਹ ਟੈਸਟ ਫ੍ਰੀ ਕਰਾ ਰਿਹਾ, ਦਵਾਈਆਂ ਲੈ ਰਿਹਾ। ਟੋਟਲ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅੰਦਰ ਇੱਕ ਵੀ ਦਵਾਈ ਡਾਕਟਰ ਸਾਹਿਬਾਨ ਬਾਹਰ ਦੀ ਨਹੀਂ ਲਿਖ ਰਹੇ, ਸਾਰੀਆਂ ਦਵਾਈਆਂ ਉੱਥੋਂ ਦੇ ਰਿਹਾ। ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਜਿਹੜੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਈਆਂ ਨੇ, ਉਹ ਵੀ ਮੈਰਿਟ ਤੇ, ਨਾ ਕੋਈ ਪੈਸਾ ਨਾ ਸਿਫਾਰਸ਼। ਸੋ ਲਗਾਤਾਰ ਪੰਜਾਬ ਦੇ ਅੰਦਰ ਟੋਲ ਪਲਾਜ਼ਿਆਂ ਦਾ ਸਮਾਂ ਮੁੱਕ ਚੁੱਕਿਆ ਸੀ ਕਈ ਕਈ ਸਾਲ ਪਹਿਲੋਂ, ਪਰ ਉਹ ਅੰਦਰ ਖਾਤੇ ਮਿਲੀ ਭੁਗਤ ਨਾਲ ਚੱਲਦੇ ਸੀਗੇ, ਉਹ ਬੰਦ ਕਰਾਏ ਗਿਆਰਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚ। ਸੋ ਲਗਾਤਾਰ ਇਹਦੇ ਉੱਤੇ ਜਿਹੜਾ ਹੈ ਉਹ ਅੱਜ ਵੋਟਾਂ ਦੇ ਦੌਰਾਨ ਲੋਕ ਚਰਚਾ ਕਰ ਰਹੇ ਆ। ਸੋ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਹਲਕੇ ਭੋਏ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਤਬਾਹੀ ਕਰਕੇ ਆਪਣੀਆਂ ਜਾਇਦਾਦਾਂ, ਆਪਣੀਆਂ ਦੌਲਤਾਂ ਵਧਾਈਆਂ। ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਉਹਨਾਂ ਕੁਦਰਤੀ ਸਾਧਨਾਂ ਦੀ ਰੱਖਿਆ ਦੇ ਲਈ ਆਪਣਾ ਪਿੜ ਮੱਲਿਆ। ਸੋ ਵੱਡਾ ਸੰਘਰਸ਼ ਜ਼ਰੂਰ ਹੈ, ਵੱਡੀ ਲੜਾਈ ਜ਼ਰੂਰ ਹੈ, ਲੇਕਿਨ ਲੋਕਾਂ ਦਾ ਵਿਸ਼ਵਾਸ ਵੀ ਵੱਡਾ ਹੈ ਜਿਹੜਾ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਕੀਤਾ। ਔਰ ਤੇਰਾਂ ਜ਼ੀਰੋ ਦਾ ਜ਼ਿਕਰ ਜਿਹੜਾ ਤੁਸੀਂ ਕਰਦੇ ਹੋ, ਇਹ ਉਸੇ ਆਧਾਰ ਤੇ ਆ ਕਿ ਅੱਜ ਵਿਰੋਧੀਆਂ ਦੇ ਕੋਲ ਕਹਿਣ ਲਈ ਕੋਈ ਮੁੱਦਾ ਨਹੀਂ। ਵਿਰੋਧੀਆਂ ਦੇ ਕੋਲ ਅੱਜ ਇਹ ਵੀ ਗੱਲ ਕਹਿਣ ਦੀ ਹਿੰਮਤ ਨਹੀਂ ਵੀ ਇੱਕ ਮੌਕਾ ਦਿਓ, ਕਿਉਂਕਿ ਇੱਕ ਨਹੀਂ ਅਨੇਕਾਂ ਮੌਕੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦਿੱਤੇ ਆ। ਸੋ ਤੇਰਾਂ ਜ਼ੀਰੋ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਨਾਅਰਾ, ਉਹ ਗੁਰਦਾਸਪੁਰ ਦੇ ਵਿੱਚ ਵੀ ਪੂਰਾ ਹੋਏਗਾ ਔਰ ਇੱਥੋਂ ਇਸ ਵਾਰ ਹੈਰਾਨੀਜਨਕ ਨਤੀਜੇ ਆਉਣਗੇ। ਸੋਲਾਂ ਸੌ ਚੁਤਾਲੀ ਪਿੰਡ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ, ਦੋ ਵੱਡੇ ਨਗਰ ਨਿਗਮ ਨੇ ਬਟਾਲਾ ਤੇ ਪਠਾਨਕੋਟ, ਛੇ ਮਿਊਨਿਸਪੈਲਿਟੀਆਂ ਨੇ, ਸੋਲਾਂ ਸਤਾਰਾਂ ਲੱਖ ਵੋਟਰ ਹੈ। ਅੱਜ ਉਹ ਜਵਾਬ ਮੰਗਦਾ ਕੇਂਦਰ ਦੀ ਸਰਕਾਰ ਕੋਲੋਂ, ਬੇਰੁਜ਼ਗਾਰੀ ਕਿਉਂ ਹੈ? ਅੱਜ ਜਵਾਬ ਮੰਗਦਾ ਦਾਲਾਂ, ਲੂਣ, ਮਿਰਚ, ਮਸਾਲਾ, ਤੇਲ ਇਹ ਕਿਉਂ ਮਹਿੰਗਾ ਆ? ਅੱਜ ਉਹ ਜਵਾਬ ਮੰਗਦਾ ਹੈ ਕਿ ਡੀਜ਼ਲ ਪੈਟਰੋਲ ਕਿਉਂ ਮਹਿੰਗਾ, ਗੈਸ ਕਿਉਂ ਮਹਿੰਗੀ? ਅੱਜ ਉਹ ਜਵਾਬ ਮੰਗਦਾ, ਇਸ ਦੇਸ਼ ਦੇ ਅੰਦਰ ਅੰਨਦਾਤੇ ਤੇ ਲਾਟਰੀਆਂ ਕਿਉਂ ਵੱਜ ਰਹੀਆਂ ਨੇ? ਇਸ ਦੇਸ਼ ਦਾ ਜਿਹੜਾ ਮਜ਼ਦੂਰ ਹੈ, ਜਿਹੜਾ ਹਾਸ਼ੀਏ ਦੇ ਉੱਤੇ ਹਮੇਸ਼ਾ ਰਿਹਾ ਆ, ਉਹਦੀਆਂ ਅੱਖਾਂ ਦੇ ਵਿੱਚ ਸੁਨਹਿਰੀ ਸੁਪਨੇ ਜਿਹੜੇ ਹਮੇਸ਼ਾ ਮਰਦੇ ਆ, ਉਹ ਕਦੋਂ ਪੂਰੇ ਹੋਣਗੇ? ਇਹ ਸਵਾਲ ਅੱਜ ਦੇਸ਼ ਦੇ ਪੰਜਾਬ ਦੇ ਲੋਕਾਂ ਨੇ ਕਰਨਾ। ਤੇ ਇੱਕ ਪਾਸੇ ਉਹ ਲੋਕ ਨੇ ਜਿਹੜਾ ਦੋ ਸਾਲਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਤੇ ਮੈਂ ਕਹਿ ਸਕਦਾ ਉਹਨਾਂ ਲੋਕਾਂ ਨੂੰ, ਤੁਸੀਂ ਕਰਦੇ ਹੋ ਰੰਗਲੇ ਚੁਬਾਰਿਆਂ ਦੀ ਗੱਲ, ਤੁਸੀਂ ਕਰਦੇ ਹੋ ਰੰਗਲੇ ਚੁਬਾਰਿਆਂ ਦੀ ਗੱਲ ਮੋਦੀ ਸਾਹਿਬ, ਅਸੀਂ ਕਰਦੇ ਹਾਂ ਲੋਕਾਂ ਦੇ ਗੁਜ਼ਾਰਿਆਂ ਦੀ ਗੱਲ। ਇੱਕ ਜੂਨ ਨੂੰ ਹਲਕਾ ਭੋਆ ਤੇ ਪੂਰੇ ਗੁਰਦਾਸਪੁਰ ਦੇ ਅੰਦਰ ਅਸੀਂ ਲੋਕਾਂ ਦੇ ਭਰੋਸੇ ਵਿਸ਼ਵਾਸ ਦੇ ਆਸਰੇ ਜਿੱਤ ਹਾਸਲ ਕਰਾਂਗੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.